ਗੁਰਦਾਸਪੁਰ ਦੇ ਪਿੰਡ ਹਰਦੋ ਝੰਡੇ ਦੇ ਕਿਸਾਨ ਸੁਰਜੀਤ ਸਿੰਘ ਵੀ ਬੀਤੇ ਦਿਨੀ ਕਿਸਾਨਾਂ ਦੇ ਨਾਲ ਮਰਨ ਵਰਤ ਤੇ ਬੈਠੇ ਸਨ। ਮਰਨ ਵਰਤ ਖਤਮ ਕਰਨ ਤੋਂ ਬਾਅਦ ਸੁਰਜੀਤ ਸਿੰਘ ਆਪਣੇ ਪਿੰਡ ਪਹੁੰਚੇ, ਜਿੱਥੇ ਕਿ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ। ਉਹਨਾਂ ਨੇ 26 ਜਨਵਰੀ ਨੂੰ ਹੋਣ ਵਾਲੇ ਟਰੈਕਟਰ ਮਾਰਚ ਦਾ ਵੀ ਜਾਇਜ਼ਾ ਲਿਆ ਹੈ। ਇਸ ਮੌਕੇ ਤੇ ਉਹਨਾਂ ਨੇ ਮੀਡੀਆ ਦੇ ਨਾਲ ਮੁਖਾਤਬ ਹੁੰਦੇ ਹੋਏ ਕਿਹਾ ਹੈ ਕਿ ਡੱਲੇਵਾਲ ਦੇ ਜਿਹੜੇ ਤਿਆਗ ਦੀ ਕਹਾਣੀ ਬੱਚੇ ਬੱਚੇ ਦੀ ਜ਼ੁਬਾਨ ਤੇ ਹੈ। ਉਹਨਾਂ ਨੇ ਕਿਹਾ ਕਿ 14 ਫਰਵਰੀ ਨੂੰ ਦੋਹਾਂ ਫਾਰਮਾਂ ਦੇ ਵਫਦ ਸਰਕਾਰ ਦੇ ਨਾਲ ਗੱਲਬਾਤ ਕਰਨ ਜਾਵੇਗਾ ਤੇ ਇਸ ਦੇ ਨਾਲ ਹੀ ਆਪਣੀਆਂ ਮੰਗਾਂ ਮਨਵਾ ਕੇ ਹੀ ਕਿਸਾਨ ਦਿੱਲੀ ਤੋਂ ਪਰਤਣਗੇ।
ਦੇਖੋ ਜੀ, ਪ੍ਰੇਰਨਾ ਬਹੁਤ ਜ਼ਿਆਦਾ ਮਿਲੀ ਆ ਜਿਸ ਦਾ ਜਗਜੀਤ ਸਿੰਘ ਜੀ ਡੱਲੇਵਾਲ ਇਸ ਨੂੰ ਮਰਨ ਵਰਤ ਦੇ ਨਾ ਬੈਠ ਕੇ ਇਸ ਸੰਘਰਸ਼ ਨੂੰ ਦਿੰਦੇ ਤੇ ਹੋ ਸਕਦਾ ਸਾਲਾਂ ਬੱਧੀ ਚੱਲਦਾ ਰਹਿੰਦਾ, ਪਰ ਹੁਣ ਜਿਹੜਾ ਸੰਘਰਸ਼ ਆ ਇਹਨੂੰ ਬਹੁਤ ਵੱਡੀ ਪ੍ਰੇਰਨਾ ਮਿਲੀ ਆ ਬਜ਼ੁਰਗਾਂ ਤੋਂ ਲੈ ਕੇ ਤੇ ਬੱਚੇ ਤੱਕ। ਜਿਹੜਾ ਉਹਨਾਂ ਦਾ ਬੱਚਾ ਵਾ, ਜਿਹੜਾ ਉਹਨਾਂ ਦਾ ਪੋਤਰਾ, ਉਹਨੂੰ ਕਿਸੇ ਨੇ ਸਿਖਾਇਆ ਤੇ ਨਹੀਂਗਾ। ਜੇ ਉਹਨਾਂ ਦਾ ਪੋਤਰਾ ਉਹਨਾਂ ਦੀ ਗੋਦੀ 'ਚ ਬੈਠ ਕੇ ਲੋਕਾਂ ਨੂੰ ਆਵਾਜ਼ ਮਾਰ ਸਕਦਾ ਤੇ ਲੋਕ ਹੁੰਮ ਹੁਮਾ ਕੇ ਪਹੁੰਚ ਸਕਦੇ ਆ, ਇਹਦਾ ਮਤਲਬ ਲੋਕਾਂ 'ਚ ਜਾਗਰਤ ਆਈ ਆ, ਬਹੁਤ ਵੱਡੀ ਜਾਗਰਤ ਆਈ ਆ। 86 ਸਾਲ ਦੇ ਬਜ਼ੁਰਗ ਜਿਹੜੇ ਆ ਉਹ ਵੀ ਮਰਨ ਵਰਤ ਦੇ ਉੱਤੇ ਬੈਠੇ ਪਹੁੰਚੇ ਆ, ਉਹ ਸਿਰਫ ਪ੍ਰੇਰਨਾ ਕਰਕੇ, ਜਾਗਰਤ ਕਰਕੇ ਬੈਠੇ।
ਸੁਖਜੀਤ ਸਿੰਘ ਹਰਦੋ ਝੰਡੇ, ਪ੍ਰਧਾਨ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ।
ਕਿੰਨੇ ਦਿਨ ਮਰਨ ਵਰਤ ਤੇ ਬੈਠੇ ਤੇ ਅੱਜ ਜਦੋਂ ਪਿੰਡ ਆਏ ਤੇ ਕਿਸ ਤਰ੍ਹਾਂ ਦਾ ਮਾਹੌਲ ਮਿਲਿਆ?
ਦੇਖੋ, ਮਰਨ ਵਰਤੇ ਤੇ ਇਹ ਤੀਜੀ ਵਾਰੀ ਬੈਠ ਗਿਆ ਐਰਕਾ ਮੈਂ। ਜਦੋਂ 26 ਤਰੀਕ ਨੂੰ ਡੱਲੇਵਾਲ ਸਾਹਿਬ ਨੂੰ ਪੁਲਿਸ ਨੇ ਚੱਕ ਲਿਆ ਸੀਗਾ, ਉਦੋਂ ਹੀ ਸੇਵਾ ਦਾ ਮੌਕਾ ਮਿਲਿਆ ਸੀਗਾ 5 ਦਿਨ ਵਾਸਤੇ। ਔਰ ਜਦੋਂ 50 ਦਿਨ ਤੱਕ ਜਿਹੜਾ ਵਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਬੈਠਣ ਤੋਂ ਬਾਅਦ ਸਰਕਾਰ ਦੀ ਕੋਈ ਹਿਲਜੁਲ ਨਹੀਂ ਹੋ ਰਹੀ ਸੀ, ਗੱਲਬਾਤ ਵਾਸਤੇ ਅੱਗੇ ਨਹੀਂ ਆ ਰਹੀ ਸੀ, ਤਾਂ 111 ਕਿਸਾਨਾਂ ਦੇ ਜਥੇ ਦੀ ਅਗਵਾਈ ਕਰਦੇ ਹੋਏ 5 ਦਿਨ ਆਪਾਂ ਜਿਹੜਾ ਦੁਬਾਰਾ ਮਰਨ ਵਰਤ ਤੇ ਬੈਠੇ ਸੀਗੇ ਔਰ 4 ਦਿਨ ਬਾਅਦ ਜਿਹੜੀ ਸਰਕਾਰ ਆ ਗੱਲਬਾਤ ਵਾਸਤੇ ਆ ਗਈ ਸੀ। ਔਰ ਉਸ ਦਿਨ ਗੱਲਬਾਤ ਦੀਆਂ ਮੀਟਿੰਗਾਂ ਦੌਰ ਚੱਲਦੇ ਚੱਲਦੇ ਰਾਤ ਜ਼ਿਆਦਾ ਟਾਈਮ ਹੋ ਗਿਆ ਸੀ, 12-1 ਵੱਜ ਗਏ ਸੀ। ਇਸ ਕਰਕੇ ਜਿਹੜਾ ਵਾ ਪੰਜਵੇਂ ਦਿਨ ਜਿਹੜਾ ਮਰਨ ਵਰਤ ਜਿਹੜਾ ਵਾ ਉਹ ਸਾਡਾ ਸਮਾਪਤ ਕਰਾਇਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ।
ਭਰੋਸਾ ਦਿੱਤਾ ਗਿਆ ਸਰਕਾਰ ਵੱਲੋਂ ਔਰ ਡੱਲੇਵਾਲ ਸਾਹਿਬ ਦਾ ਕੀ ਹਾਲ?
ਡੱਲੇਵਾਲ ਸਾਹਿਬ ਚੜ੍ਹਦੀ ਕਲਾ ਵਿੱਚ ਨੇ, ਮੈਡੀਕਲ ਟ੍ਰੀਟਮੈਂਟ ਜਿਹੜਾ ਉਹ ਲੈ ਰਹੇ ਨੇ, ਲੇਕਿਨ ਮਰਨ ਵਰਤ ਦਾ ਜਾਰੀ ਆ। ਸਰਕਾਰ ਵੱਲੋਂ ਜਿਹੜਾ ਵਾ ਇੱਕ ਜਿਹੜੀਆਂ ਪਹਿਲੀਆਂ 4 ਮੀਟਿੰਗਾਂ ਹੋਈਆਂ ਸੀ, ਉਹਨਾਂ ਮੀਟਿੰਗਾਂ ਨੂੰ ਕੰਟੀਨਿਊ ਕਰਦੇ ਹੋਏ ਇੱਕ ਪੰਜਵੀਂ ਮੀਟਿੰਗ ਜਿਹੜੀ ਆ ਚੰਡੀਗੜ੍ਹ ਵਿੱਚ 14 ਫਰਵਰੀ ਨੂੰ ਕੇਂਦਰੀ ਮੰਤਰੀ, ਖੇਤੀਬਾੜੀ ਮੰਤਰੀ ਔਰ ਉਹਨਾਂ ਦਾ ਜਿਹੜਾ ਸਾਰਾ ਅਫਸਰ ਅਮਲਾ ਵਾ ਉਹ ਔਰ ਜਿਹੜੇ ਫਾਈਨੈਂਸ ਦੇ ਅਧਿਕਾਰੀ ਜਿਹੜੇ ਹੋਣਗੇ ਉਹ ਸਾਰੇ ਜਿਹੜੇ ਆ ਪੰਜਾਬ ਸਰਕਾਰ ਦੇ ਕੁਝ ਮੰਤਰੀ ਹੋਣਗੇ, ਮੀਟਿੰਗਾਂ 'ਚ ਸ਼ਾਮਲ ਹੋਣਗੇ, ਉਹਦਾ ਸੱਦਾ ਦਿੱਤਾ ਗਿਆ ਵਾ। ਔਰ ਇੱਕ ਇਹ ਪਿਛਲੇ ਜਦੋਂ 18 ਫਰਵਰੀ ਤੋਂ ਜਦੋਂ ਕੋਈ ਮੀਟਿੰਗ ਉਸ ਤੋਂ ਬਾਅਦ ਸਰਕਾਰ ਨਹੀਂ ਕਾਲ ਕਰ ਰਹੀ ਸੀ ਔਰ ਲਗਾਤਾਰ ਅੰਦੋਲਨ ਨੂੰ 11.5 ਮਹੀਨੇ ਲਗਭਗ ਹੋ ਚੱਲੇ ਨੇ। ਔਰ ਇਹ ਜਿਹੜਾ ਬੜੀ ਵੱਡੀ ਜਿਹੜੀ ਤਪੱਸਿਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਕਿ ਆ ਇੰਨਾ ਲੰਬਾ ਮਰਨ ਵਰਤ ਇਤਿਹਾਸ ਦੇ ਸੈਕੰਡ ਜਿਹੜਾ।
ਮੀਟਿੰਗ 'ਚ ਕੋਈ ਸਿੱਟਾ ਨਿਕਲੇਗਾ?
ਦੇਖੋ, ਜਦੋਂ ਵੀ ਸਿੱਟਾ ਨਿਕਲਣਾ, ਗੱਲਬਾਤ ਨਾਲ ਸਿੱਟਾ ਨਿਕਲਣਾ ਵਾ। ਜਿੰਨਾ ਅੰਦੋਲਨ ਆਪਾਂ ਕਰਦੇ ਹਾਂ ਜਾਂ ਸਰਕਾਰਾਂ ਸਾਡੀ ਗੱਲ ਨਹੀਂ ਮੰਨਦੀਆਂ, ਜਦੋਂ ਵੀ ਜਿਹੜਾ ਫੈਸਲਾ ਹੁੰਦਾ ਵਾ ਉਹ ਟੇਬਲ ਤੇ ਹੁੰਦਾ ਵਾ, ਟੇਬਲ ਤੇ ਗੱਲਬਾਤ ਕਰਨ ਤੇ ਜਿਹੜਾ ਫੈਸਲਾ ਹੁੰਦਾ ਵਾ। ਔਰ ਸਾਨੂੰ ਪੂਰੀ ਆਸ ਆ ਕਿ ਜਿਸ ਤਰ੍ਹਾਂ ਅਸੀਂ ਇੰਨਾ ਲੰਬਾ ਅੰਦੋਲਨ ਲੈ ਕੇ ਚਲੇ ਗਏ ਆ ਤੇ ਸਰਕਾਰ ਨੂੰ ਜਿਹੜੀਆਂ ਸਾਡੀਆਂ ਮੰਗਾਂ ਮੰਨਣੀਆਂ ਪੈਣਗੀਆਂ।